ਇੱਥੇ ਫੌਜ ਲੱਗੀ ਹੋਈ ਹੈ, ਅ, ਬਹੁਤ ਸਾਰੀਆਂ ਸਰਕਾਰੀ ਟੀਮਾਂ ਲੱਗੀਆਂ ਹੋਈਆਂ ਨੇ, ਆਮ ਲੋਕ ਲੱਗੇ ਹੋਏ ਨੇ, ਸਮਾਜ ਸੇਵੀ ਲੱਗੇ ਹੋਏ ਨੇ। ਉੱਥੇ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਅ, ਜਿਹੜੇ ਸ਼ਰਧਾਲੂ ਨੇ, ਮੈਂਬਰ ਨੇ, ਉਹ ਵੀ ਇੱਥੇ ਸੇਵਾ ਕਰ ਰਹੇ ਨੇ ਬੰਨ ਨੂੰ ਪੱਕਾ ਕਰਨ ਤੇ।
ਸਾਡਾ ਲੁਧਿਆਣਾ ਖੇਤਰ ਹੈ ਜੀ ਨਿਰੰਕਾਰੀ ਮਿਸ਼ਨ ਦਾ, ਜੋ ਅਲੱਗ-ਅਲੱਗ ਬ੍ਰਾਂਚਾਂ ਆਈਆਂ ਹੋਈਆਂ ਨੇ। ਅੱਜ ਜਗਰਾਉਂ, ਚੱਕਰ, ਰਾਏਕੋਟ, ਮੁੱਲਾਪੁਰ ਡਿਸਟ੍ਰਿਕਟ ਵਾਈਜ਼ ਸਾਡੀਆਂ ਜੋ ਬ੍ਰਾਂਚਾਂ ਬਣ ਜਾਂਦੀਆਂ ਨੇ, ਗਰੁੱਪ ਬਣ ਜਾਂਦੇ, ਉਸ ਦੇ ਹਿਸਾਬ ਨਾਲ ਅਸੀਂ ਆ ਰਹੇ ਹਾਂ ਇੱਥੇ ਸੇਵਾ ਕਰਨ।
ਅੱਜ ਕਿੰਨੇ ਸ਼ਰਧਾਲੂ ਆਏ ਆ?
ਅੱਜ ਸਾਡੇ ਜੀ ਪੰਜਾਹ ਦੇ ਕਰੀਬ ਆ ਰਹੇ ਨੇ ਦੋ ਵਜੇ ਤੱਕ। ਉਸ ਤੋਂ ਬਾਅਦ ਪੰਜਾਹ ਪੰਜਾਹ ਦਾ ਗਰੁੱਪ ਬਣਿਆ ਹੋਇਆ ਹੈ, ਸੌ ਸੌ ਦਾ ਗਰੁੱਪ ਬਣੇ ਨੇ, ਗਰੁੱਪ ਵਾਈਜ਼ ਆਈ ਜਾਂਦੀਆਂ ਟੀਮਾਂ। ਨਿਰੰਕਾਰੀ ਮਿਸ਼ਨ ਵੱਲੋਂ ਸਤਿਗੁਰੂ ਦੇ ਆਦੇਸ਼ ਨਾਲ ਸਾਡੀਆਂ ਸੇਵਾਵਾਂ ਚੱਲ ਰਹੀਆਂ ਨੇ। ਇਹ ਤਕਰੀਬਨ ਦਸ ਦਿਨ ਤੋਂ ਲਗਾਤਾਰ ਚੱਲ ਰਹੀਆਂ ਨੇ, ਦਿਨ ਭਰ ਰਾਤ ਸੇਵਾਵਾਂ ਚੱਲੀ ਜਾ ਰਹੀਆਂ ਨੇ। ਅਪੀਲ ਇਹੀ ਹੈ ਕਿ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਹੋਰ ਵੀ ਲੋਕ ਵੀਰ ਨਹੀਂ ਪਹੁੰਚ ਰਹੇ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਅਸੀਂ ਦੋ ਚਾਰ ਦਿਨ ਨੇ ਇਸ ਨੂੰ ਕੰਟਰੋਲ ਦੇ ਵਿੱਚ ਕਰ ਸਕੀਏ।
ਵਿਧਾਨ ਸਭਾ ਹਲਕਾ ਸਾਹਨੇਵਾਲ ਦੀ ਸਸਰਾਲੀ ਕਲੋਨੀ ਜਿਹੜੀ ਸਤਲੁਜ ਬੰਨ ਦੇ ਉੱਤੇ ਬੰਨ ਟੁੱਟਿਆ ਸੀ, ਉੱਥੇ ਦੋ ਤਿੰਨ ਦਿਨ ਤੋਂ ਸੂਰਜ ਚੜ੍ਹਨ ਦੇ ਨਾਲ ਲੋਕਾਂ ਨੇ ਕੁਝ ਰਾਹਤ ਮਹਿਸੂਸ ਕੀਤੀ ਹੈ ਤੇ ਬਚਾਅ ਕਾਰਜ ਵੀ ਚੱਲ ਰਹੇ ਨੇ, ਜਿੱਥੇ ਫੌਜ ਲੱਗੀ ਹੋਈ ਹੈ, ਅ, ਬਹੁਤ ਸਾਰੀਆਂ ਸਰਕਾਰੀ ਟੀਮਾਂ ਲੱਗੀਆਂ ਹੋਈਆਂ ਨੇ, ਆਮ ਲੋਕ ਲੱਗੇ ਹੋਏ ਨੇ, ਸਮਾਜ ਸੇਵੀ ਲੱਗੇ ਹੋਏ ਨੇ। ਉੱਥੇ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਅ, ਜਿਹੜੇ ਸ਼ਰਧਾਲੂ ਨੇ, ਮੈਂਬਰ ਨੇ, ਉਹ ਵੀ ਇੱਥੇ ਸੇਵਾ ਕਰ ਰਹੇ ਨੇ ਬੰਨ ਨੂੰ ਪੱਕਾ ਕਰਨ ਤੇ, ਤਾਂ ਜੋ ਪਿੰਡਾਂ ਦੇ ਵੱਲ ਜਿਹੜੇ ਹਾਲਾਤ ਨਾ ਵਿਗੜਨ, ਲੋਕਾਂ ਦਾ ਹੋਰ ਨੁਕਸਾਨ ਨਾ ਹੋਵੇ। ਸਨ ਨਿਰੰਕਾਰੀ ਭਵਨ ਤੋਂ ਨੇ, ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਸਿੰਘ ਹੈ ਜੀ।
ਅ, ਕਿੱਥੋਂ ਆਏ ਹੋ?
ਸਾਡਾ ਲੁਧਿਆਣਾ ਖੇਤਰ ਹੈ ਜੀ ਨਿਰੰਕਾਰੀ ਮਿਸ਼ਨ ਦਾ, ਜੋ ਅਲੱਗ-ਅਲੱਗ ਬ੍ਰਾਂਚਾਂ ਆਈਆਂ ਹੋਈਆਂ ਨੇ। ਅੱਜ ਜਗਰਾਉਂ, ਚੱਕਰ, ਰਾਏਕੋਟ, ਮੁੱਲਾਪੁਰ ਡਿਸਟ੍ਰਿਕਟ ਵਾਈਜ਼ ਸਾਡੀਆਂ ਜੋ ਬ੍ਰਾਂਚਾਂ ਬਣ ਜਾਂਦੀਆਂ ਨੇ, ਗਰੁੱਪ ਬਣ ਜਾਂਦੇ, ਉਸ ਦੇ ਹਿਸਾਬ ਨਾਲ ਅਸੀਂ ਆ ਰਹੇ ਹਾਂ ਇੱਥੇ ਸੇਵਾ ਕਰਨ ਦੇ ਲਈ।
ਅੱਜ ਕਿੰਨੇ ਸ਼ਰਧਾਲੂ ਆਏ ਆ?
ਅੱਜ ਸਾਡੇ ਜੀ ਪੰਜਾਹ ਦੇ ਕਰੀਬ ਆ ਰਹੇ ਨੇ ਦੋ ਵਜੇ ਤੱਕ। ਉਸ ਤੋਂ ਬਾਅਦ ਪੰਜਾਹ ਪੰਜਾਹ ਦਾ ਗਰੁੱਪ ਬਣਿਆ ਹੋਇਆ ਹੈ, ਸੌ ਸੌ ਦਾ ਗਰੁੱਪ ਬਣੇ ਨੇ, ਗਰੁੱਪ ਵਾਈਜ਼ ਆਈ ਜਾਂਦੀਆਂ ਟੀਮਾਂ ਜਿਸ ਤਰ੍ਹਾਂ ਬਣੀਆਂ ਹੋਈਆਂ ਨੇ।
ਕਿੰਨੇ ਦਿਨਾਂ ਤੋਂ ਇਹ ਹਾਲਾਤ ਨੇ, ਕਿੰਨੇ ਦਿਨਾਂ ਤੋਂ ਤੁਸੀਂ ਲੱਗੇ ਹੋਏ ਹੋ?
ਰਾਤ ਤੇ ਤਕਰੀਬਨ ਜੀ ਇੱਥੇ ਕਹਿ ਲਈਏ ਜਦੋਂ ਤੋਂ ਵੀਹ ਇੱਕੀ ਦਿਨ ਤੋਂ ਹੀ ਚੱਲ ਰਹੇ ਨੇ, ਔਰ ਜੋ ਨਿਰੰਕਾਰੀ ਮਿਸ਼ਨ ਵੱਲੋਂ ਸਤਿਗੁਰੂ ਦੇ ਆਦੇਸ਼ ਨਾਲ ਸਾਡੀਆਂ ਸੇਵਾਵਾਂ ਚੱਲ ਰਹੀਆਂ ਨੇ, ਇਹ ਤਕਰੀਬਨ ਦਸ ਦਿਨ ਤੋਂ ਲਗਾਤਾਰ ਚੱਲ ਰਹੀਆਂ ਨੇ, ਦਿਨ ਭਰ ਰਾਤ ਸੇਵਾਵਾਂ ਚੱਲੀ ਜਾ ਰਹੀਆਂ ਨੇ।
ਅ, ਤੁਹਾਡੀ ਜਿਹੜੀ ਸੰਸਥਾ ਉਹ ਹੋਰ ਪੰਜਾਬ 'ਚ ਕਿੱਥੇ-ਕਿੱਥੇ ਸੇਵਾ ਨਿਭਾ ਰਹੀ ਹੈ ਕਿ ਇੱਥੇ ਹੀ ਨਿਭਾ ਰਹੀ ਹੈ?
ਨਹੀਂ ਜੀ, ਬਿਲਕੁਲ ਜਿੱਥੇ ਜਿੱਥੇ ਵੀ ਦੇ ਇਸ ਤਰ੍ਹਾਂ ਹੜ੍ਹਾਂ ਦੀ ਜੋ ਪੋਜੀਸ਼ਨ ਬਣੀ ਹੋਈ ਹੈ ਪੰਜਾਬ ਦੇ ਵਿੱਚ, ਅੰਮ੍ਰਿਤਸਰ ਏਰੀਆ ਹੋ ਗਿਆ, ਅਜਨਾਲਾ ਏਰੀਆ ਹੋ ਗਿਆ, ਬਿਆਸ ਏਰੀਆ ਹੋ ਗਿਆ, ਹਰ ਜਗ੍ਹਾ ਤੇ ਇਹ ਸੇਵਾਵਾਂ ਚੱਲ ਰਹੀਆਂ ਨੇ।
ਅ, ਤੁਸੀਂ ਕੀ ਸੇਵਾ ਕਰ ਰਹੇ ਹੋ ਉੱਥੇ?
ਸੇਵਾ ਹੀ ਜਿਸ ਤਰ੍ਹਾਂ ਇੱਥੇ ਸਾਨੂੰ ਗਾਈਡ ਕਰ ਰਹੇ ਨੇ ਕਿ ਇਸ ਤਰ੍ਹਾਂ ਜੋ ਮਿੱਟੀ ਨਾਲ ਅਸੀਂ ਬੰਨ੍ਹ ਲਗਾਉਣੇ ਨੇ ਕਿ ਜਾਲ ਬੰਨ੍ਹ ਕੇ ਉਸ ਨੂੰ ਪ੍ਰੋਪਰ ਤਰੀਕੇ ਨਾਲ ਗੱਟੇ ਧਰੇ ਜਾਂਦੇ ਨੇ ਮਿੱਟੀ, ਔਰ ਜੋ ਪਾਣੀ ਦੇ ਵਹਾਅ ਨੂੰ ਕੁਛ ਕੰਟਰੋਲ 'ਚ ਕੀਤਾ ਜਾ ਰਿਹਾ ਉਸ ਦੇ ਨਾਲ।
ਆਸ-ਪਾਸ ਦੇ ਲੋਕਾਂ ਨੂੰ ਜਾਂ ਆਪਣੇ ਹੋਰ ਤੁਹਾਡੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸੁਨੇਹਾ ਤੇ ਇਹੀ ਹੈ ਜੀ, ਦੇਖੋ ਕਿਸੇ ਇੱਕ ਦਾ ਕੰਮ ਨਹੀਂ ਹੈ, ਸਾਰੀ ਇਨਸਾਨੀਅਤ ਲਈ ਆ। ਜੋ ਵੀ ਇੱਥੇ ਵੀਰ ਆਏ ਨੇ, ਜੋ ਵੀ ਸਾਡੀ ਇਹ ਨਿਰੰਕਾਰੀ ਮਿਸ਼ਨ ਵੱਲੋਂ ਸਤਿਗੁਰੂ ਦੇ ਆਦੇਸ਼ ਨਾਲ ਅਸੀਂ ਪਹੁੰਚੇ ਹਾਂ, ਸੰਦੇਸ਼ ਸਿਰਫ ਇਹੀ ਹੈ ਕਿ ਅਸੀਂ ਸਿਰਫ ਇਨਸਾਨੀਅਤ ਦੇ ਲਈ ਆਏ, ਕਿਸੇ ਇੱਕ ਦਾ ਕੰਮ ਨਹੀਂ, ਜੇ ਕਹੀਏ ਕਿ ਕਿਸੇ ਸਿਰਫ ਇੱਕ ਬੰਦੇ ਦਾ ਕੰਮ ਹੈ। ਅਪੀਲ ਇਹੀ ਹੈ ਕਿ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਹੋਰ ਵੀ ਲੋਕ ਵੀਰ ਨਹੀਂ ਪਹੁੰਚ ਰਹੇ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਅਸੀਂ ਦੋ ਚਾਰ ਦਿਨ ਨੇ ਇਸ ਨੂੰ ਕੰਟਰੋਲ ਦੇ ਵਿੱਚ ਕਰ ਸਕੀਏ।
ਤੁਹਾਨੂੰ ਕੀ ਲੋੜ ਮਹਿਸੂਸ ਹੋਈ ਹੈ ਇੱਥੇ ਤੁਸੀਂ ਪਹੁੰਚੇ ਹੋ? ਕਾਹਦੀ ਲੋੜ ਕਾਹਦੀ ਹੈ? ਲੰਗਰ ਦੀ ਲੋੜ ਹੈ, ਮਿੱਟੀ ਦੀ ਲੋੜ ਹੈ, ਪੱਥਰਾਂ ਦੀ ਲੋੜ ਹੈ, ਕਾਹਦੀ ਲੋੜ ਮਹਿਸੂਸ ਕੀਤੀ ਹੈ ਤੁਸੀਂ?
ਲੋੜ ਤੇ ਦੇਖੋ ਜੀ ਇੱਥੇ ਫਿਲਹਾਲ ਤੇ ਇੱਕ ਦੂਸਰੇ ਦੇ ਸਾਥ ਦੀ ਹੈ, ਔਰ ਉਸ ਤੋਂ ਪਹਿਲਾਂ ਸਾਥ ਦੇ ਨਾਲ ਲੋੜ ਗਾਈਡੈਂਸ ਦੀ ਵੀ ਹੈ, ਕਿਉਂਕਿ ਪਬਲਿਕ ਲੋਕ ਬਹੁਤ ਆ ਰਹੇ ਨੇ ਪਿੰਡਾਂ ਦੇ ਵਿੱਚੋਂ, ਪਰ ਇੱਕ ਹਰ ਇੱਕ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ। ਕੋਈ ਇੰਜੀਨੀਅਰ ਨੇ, ਕੋਈ ਜੋ ਵੀ ਫੌਜ ਦੇ ਬੰਦੇ ਹੁੰਦੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੁੰਦਾ ਕਿ ਅਸੀਂ ਇਸ ਚੀਜ਼ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ।
ਤੇ ਤੁਹਾਨੂੰ ਕੌਣ ਗਾਈਡ ਕਰ ਰਿਹਾ?
ਜੋ ਖੇਤਰੀ ਸੰਚਾਲਕ ਸ਼੍ਰੀ ਵਿਨੈ ਕੁਮਾਰ ਜੀ ਔਰ ਉਸ ਤੋਂ ਉੱਪਰ ਜੋ ਸਾਡੇ ਨਿਰੰਕਾਰੀ ਮਿਸ਼ਨ ਸਤਿਗੁਰੂ ਮਾਤਾ ਸੁਦੀਕਸ਼ਾ ਜੀ, ਉਹਨਾਂ ਦਾ ਆਦੇਸ਼ ਹੁੰਦਾ ਹੈ ਕਿ ਜਦੋਂ ਵੀ ਪੰਜਾਬ ਦੇ ਉੱਪਰ ਜਾਂ ਇੰਡੀਆ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਘਟਨਾਵਾਂ ਵਾਪਰਦੀਆਂ ਨੇ ਤਾਂ ਉੱਥੇ ਟੀਮਾਂ ਬਣਾ ਕੇ ਭੇਜੀਆਂ ਜਾਂਦੀਆਂ ਨੇ ਸੇਵਾ ਕਰਨ ਦੇ ਲਈ।
ਇਹ ਸਾਡਾ ਨਿਰੰਕਾਰੀ ਭਵਨ ਤੋਂ ਆਏ ਸੀ ਜਿਹੜੇ ਸ਼ਰਧਾਲੂ ਪੁੱਜੇ ਹੋਏ ਨੇ, ਕਹਿੰਦੇ ਟੀਮਾਂ ਬਣਾ ਕੇ ਪੰਜਾਹ ਪੰਜਾਹ ਦੀਆਂ ਇੱਥੇ ਪਿਛਲੇ ਦਸ ਗਿਆਰਾਂ ਦਿਨਾਂ ਤੋਂ ਸੇਵਾ ਕਰ ਰਹੇ ਨੇ, ਤਾਂ ਜੋ ਜਿਹੜੀ ਆਫਤ ਹੈ ਉਹਦੇ ਨਾਲ ਸਾਰੇ ਰਲ ਮਿਲ ਕੇ ਨਜਿੱਠ ਸਕੀਏ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।